ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ ਕੱਢ ਕੇ ਨਾ ਗੱਲ ਜ਼ਰੂਰ ਸੁਣਿਓ। ਪਹਿਲੀ ਗੱਲ ਤਾਂ ਇਹ, ਅਸੀਂ ਮੋਨੇ ਘੋਨੇ ਆ, ਮੰਨਦੇ ਹਾਂ ਸਾਡੇ 'ਚ ਲੱਖਾਂ ਗਲਤੀਆਂ ਹੋਣਗੀਆਂ, ਪਰ ਅਸੀਂ ਐਡੇ ਬੇਗੈਰਤੀ ਹੈ ਨਹੀਂ। ਮੈਂ ਨਾ ਕਈ ਮਤਲਬ ਸਾਲ ਹੀ ਹੋ ਚੱਲਿਆ ਹੋਣਾ, ਚੰਡੀਗੜ੍ਹੋਂ ਕੈਬ ਬੁੱਕ ਕਰਾ ਕੇ ਅਤੇ ਪਿੰਡ ਆਉਂਦਾ ਸੀ। ਉਹ ਬੰਦੇ ਵੀ ਇੱਧਰ ਅਬੋਹਰ ਵੱਲ ਦੇ ਸੀਗੇ, ਸ਼ਾਇਦ ਆਪਣੇ ਬਾਗੜੀਆ ਭਾਈਚਾਰਾ ਸੀ ਜਾਂ ਬਾਗੜੀਆ ਹੀ ਸੀ ਮੇਰੇ ਖਿਆਲ, ਬਾਗੜੀ ਭਾਈਚਾਰੇ 'ਚੋਂ ਸੀ। ਇੱਥੇ ਮਲੋਟ ਕੋਲ ਆ ਕੇ ਨਾ ਥੋੜ੍ਹਾ ਰਸ਼ ਜਿਹਾ ਸੀਗਾ ਅਤੇ ਗੱਡੀ ਇੱਕ ਸਰਦਾਰ ਬੰਦਾ ਚਲਾਈ ਜਾਂਦਾ ਸੀ ਜਿਹਦੀ ਚਿੱਟੀ ਦਾੜ੍ਹੀ ਹੋਊਗੀ। ਉਹ ਕਿਤੇ ਹੁਣ ਬੁੜਿਆਂ ਨੂੰ ਨਹੀਂ ਪਤਾ ਲੱਗਦਾ ਵਿਚਾਰਿਆਂ ਨੂੰ, ਵੈਸੇ ਤਾਂ ਉਹ ਸਹੀ ਸੀਗਾ, ਇਹ ਕਾਹਲੀ ਕਾਹਲੀ 'ਚ ਮੋੜੇ 'ਤੇ ਉਹਨੇ ਅੱਗੇ ਟਪਾ ਲਈ ਗੱਡੀ। ਉਹਨੂੰ ਆਂਹਦਾ, ਵੇਖ ਯਾਰ ਸਰਦਾਰ ਕਹਿੰਦਾ ਨਾ ਬੇਵਕੂਫ ਹੀ ਹੁੰਦੇ ਆ। ਮੈਂ ਹੁਣ ਮਗਰ ਬੈਠਾ ਸੀ, ਬਾਕੀ ਇਕੱਲਾ ਹੀ ਸੀ ਵੀ ਚਲੋ ਹੁਣ ਪੱਗ ਨਹੀਂ ਬੰਨ੍ਹੀ ਸੀ, ਉਹਨੇ ਨਹੀਂ ਪਤਾ ਲੱਗਿਆ ਵੀ ਇਹ ਸਰਦਾਰਾਂ ਦਾ। ਮੰਨਦੇ ਹਾਂ ਸਾਡੀ ਗਲਤੀ ਹੈ। ਹੁਣ ਤੁਸੀਂ ਸਾਨੂੰ ਵੀ ਕਈ ਵਿੱਚ ਕਮੈਂਟ ਕੱਢੋਗੇ ਵੀ ਗਿਆਨ ਦੇਣ ਆ ਗਿਆ, ਆਪ ਤਾਂ ਮੋਨਾ ਕੋਨਾ। ਪਰ ਤੁਸੀਂ ਗੱਲ ਜ਼ਰੂਰ ਸੁਣਿਓ। ਅਤੇ ਮੈਨੂੰ ਗੱਲ ਰੜਕੀ ਬੜੀ, ਚੁੱਪ ਕਰ ਗਿਆ। ਫਿਰ ਫਿਰ ਇਹੀ ਦੁਬਾਰੇ ਗੱਡੀ ਹੋਰ ਆਈ ਕਿਸੇ ਦੀ, ਉਹ ਵੀ ਬੰਦਾ ਸਰਦਾਰ ਸੀ, ਉਹ ਵੀ ਮੁੜ ਗਿਆ ਜਿੱਧਰ ਨੂੰ ਮੁੜਨਾ ਸੀ, ਸੱਜੇ ਪਾਸੇ ਮੁੜ ਗਿਆ, ਇਹਨੇ ਖੱਬੇ ਪਾਸੇ ਜਾਣਾ ਸੀ ਅਸੀਂ। ਅਤੇ ਥੋੜ੍ਹਾ ਥੋੜ੍ਹਾ ਮੀਂਹ ਜਿਹਾ ਪੈਂਦਾ ਸੀ ਅਤੇ ਜਦੋਂ ਉਹ ਮੁੜਿਆ ਤਾਂ ਫਿਰ ਕਹਿੰਦਾ ਵੀ ਵਾਕਈ ਕਹਿੰਦਾ ਸਰਦਾਰਾਂ ਦੇ ਬਾਰਾਂ ਵਜੇ ਹੁੰਦੇ ਆ। ਇੰਨੀ ਗੱਲ ਕਹੀ ਤਾਂ ਮੈਨੂੰ ਗੁੱਸਾ ਚੜ੍ਹ ਗਿਆ। ਮੈਂ ਕਿਹਾ ਬਾਈ ਇੱਥੇ ਲਾ ਦੇ ਗੱਡੀ, ਰੋਕ ਆਪਾਂ ਨੂੰ ਇੱਥੇ ਲਾ ਦੇ, ਜਾਣਾ ਤਾਂ ਅਗਾਂਹ ਸੀ। ਮੈਂ ਕਿਹਾ ਤੂੰ ਇੱਥੇ ਲਾ ਦੇ, ਮੈਂ ਅਗਾਂਹ ਬੱਸ ਫੜ ਕੇ ਜਾ ਵੜੂੰਗਾ, ਚੱਕ ਆਪਦਾ ਕਿਰਾਇਆ। ਮੈਨੂੰ ਕਹਿੰਦਾ ਕੀ ਗੱਲ ਹੋ ਗਈ? ਮੈਂ ਕਿਹਾ ਤੂੰ ਦੋ ਵਾਰੀ ਆਖਿਆ ਵੀ ਸਰਦਾਰਾਂ ਦੇ ਬਾਰਾਂ ਵੱਜ ਗਏ। ਮੈਂ ਕਿਹਾ ਇੱਜ਼ਤ ਨਾ ਤੁਹਾਡੇ ਦੇਸ਼ ਦੀ ਅਤੇ ਇਹਨਾਂ ਨੇ ਸਰਦਾਰਾਂ ਨੇ ਬਚਾਈ ਹੈ ਜੇ ਸਰਦਾਰਾਂ ਦੇ ਬਾਰਾਂ ਵਜੇ ਸੀ। ਇਹਨਾਂ ਲੋਕਾਂ ਨੂੰ ਕਦੇ ਅਕਲ ਨਹੀਂ ਆ ਸਕਦੀ। ਵੈਸੇ ਤਾਂ ਮੈਂ ਗੱਡੀ ਦਾ ਨੰਬਰ ਵੀ ਨੋਟ ਕੀਤਾ ਸੀ ਅਤੇ ਫੋਟੋ ਵੀ ਖਿੱਚੀ ਸੀ, ਪਰ ਕਾਹਨੂੰ ਯਾਰ ਕਿਸੇ ਦੀ ਬਦਨਾਮੀ ਕਰਨੀ ਹੈ। ਅਤੇ ਸਾਲ ਪਿੱਛੋਂ ਮੈਨੂੰ ਗੱਲ ਰੜਕਦੀ ਰਹੀ, ਮੈਂ ਸੋਚਿਆ ਸੀ ਵੀ ਤੁਹਾਡੇ ਨਾਲ ਸਾਂਝੀ ਕਰੂੰਗਾ, ਅੱਜ ਮੌਕਾ ਮਿਲਿਆ ਸਾਂਝੀ ਕਰਨ ਦਾ। ਅਤੇ ਲੋਕਾਂ ਨੂੰ ਪਤਾ ਨਹੀਂ ਕੀ ਬਾਰਾਂ ਵਜੇ ਦਾ ਮਖੌਲ ਬਣਾਇਆ, ਜਿੱਦੇ ਬਾਰਾਂ ਵੱਜ ਗਏ ਨਾ, ਇਹ ਮੋਨੇ ਘੋਨੇ ਨਾ ਜਾਣਿਓ ਵੀ ਮੋਨੇ ਘੋਨੇ ਤੁਰੇ ਫਿਰਦੇ ਆ। ਬਾਰਾਂ ਐਸੇ ਵੱਜਣਗੇ ਫਿਰ ਯਾਦ ਰੱਖੋਗੇ ਵੀ ਬਾਰਾਂ ਵਜੇ ਸੀ। ਵਾਹਿਗੁਰੂ।